ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਸ਼ੰਭੂ ਬਾਰਡਰ ਤੇ ਮੌਜੂਦ ਹਾਂ ਤੇ ਤਸਵੀਰਾਂ ਸ਼ੰਭੂ ਬਾਰਡਰ ਦੀਆਂ ਕਿਸਾਨਾਂ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿਸਾਨ ਜਿਹੜੇ ਨੇ, ਦਿਨ ਦੀ ਸ਼ੁਰੂਆਤ ਹੋ ਗਈ ਹੈ। ਤਾਂ ਹੁਣ ਦੇਖੋ, ਇਹ ਦੇਸ਼ ਦਾ ਅੰਨਦਾਤਾ, ਹੁਣ ਕਿਸਾਨ ਸਵੇਰੇ ਚਾਹ ਨਹੀਂ। ਭਾਜੀ, ਚਾਹ ਬਣਾ ਰਹੇ ਹੋ?
ਦੁੱਧ ਜੀ, ਦੁੱਧ।
ਦੁੱਧ ਚ?
ਦੁੱਧ ਚ ਪੱਤੀ ਜੀ।
ਤੇ ਦੁੱਧ ਚ ਪੱਤੀ ਚੱਲ ਰਹੀ ਹੈ।
ਦੁੱਧ ਚ ਪੱਤੀ ਚੱਲ ਰਹੀ ਹੈ ਜੀ। ਪਿੱਛੋਂ ਦੁੱਧ ਬਹੁਤ ਆ ਰਿਹਾ ਹੈ।
ਹੂੰ
ਦੁੱਧ ਆ ਰਿਹਾ ਪੂਰਾ, ਪਰੌਠੇ ਆ ਰਹੇ ਨੇ ਆਲੂਆਂ ਵਾਲੇ, ਰੋਟੀ, ਸਾਗ ਸਰੋਂ ਦਾ, ਸਾਰਾ ਕੁਝ ਆ ਰਿਹਾ ਪਿੱਛੇ।
ਹਾਂ ਕੋਈ ਕਮੀ ਨਹੀਂ?
ਕੋਈ ਕਮੀ ਨਹੀਂ ਹੈਗੀ, ਚੈੱਕ ਕਰਾਂਗੇ ਫੱਟੇ ਦਿੱਲੀ।
ਰਾਜਪੁਰੇ ਨੂੰ ਲੱਗਣ ਲੱਗੇ ਹੁਣ ਤੋਂ ਪਿੱਛੇ?
ਹਾਂਜੀ। ਹਾਂ, ਲੱਗਣ ਲੱਗੇ ਆ ਰਾਜਪੁਰੇ ਨੂੰ। ਬਸ ਜੇ ਨਾ ਛੇਤੀ ਖੋਲਿਆ, ਪਿੱਛੇ ਨੂੰ ਚਲੇ ਜਾਣਾ ਕੰਮ ਨੇ, ਬਹੁਤ ਲੰਬਾ ਹੋ ਜੂ। ਅੱਜ ਸ਼ਾਮ ਤੱਕ ਤਾਂ ਬਹੁਤ ਜ਼ਿਆਦਾ ਲੰਬਾ ਹੋ ਜਾਊਗਾ। ਹੁਣ ਤਾਂ ਉਹਨਾਂ ਨੂੰ ਆਪੇ ਸ਼ਰਮ ਨਾਲ ਖੋਲ ਦੇਣਾ ਚਾਹੀਦਾ।
ਹੂੰ
ਫੇਰ ਤਾਂ ਗਲਤ ਹੋਏ ਤੇ ਕੰਮ ਤਾਂ ਖੋਲਣ ਦਾ ਕੋਈ ਫਾਇਦਾ ਨਹੀਂ ਹੈਗਾ, ਫੇਰ ਤਾਂ ਅਸੀਂ ਆਪੇ ਖੋਲ ਲੈਣਾ।
ਤਾਂ ਦੇਖੋ, ਇਹ ਤਸਵੀਰ ਦੇਖੋ, ਦੁੱਧ 'ਚ ਪੱਤੀ ਆ ਜਿਹੜੀ ਉਹ ਬਣਾਈ ਜਾ ਰਹੀ ਆ। ਤਾਂ ਤਸਵੀਰ ਦੇਖੋ ਤੁਸੀਂ। ਭਾਜੀ, ਤਿਆਰ ਨੇ ਸਾਰੇ?
ਹਾਂ ਜੀ, ਰੈਡੀ ਨੇ ਸਾਰੇ।
ਪਿੱਛੋਂ ਹੋਰ ਅ, ਭਰਾ, ਕਿਸਾਨ ਭਰਾ ਆ ਰਹੇ?
ਹਾਂ ਜੀ, ਆ ਰਹੀ ਆ, ਆ ਰਹੀ ਹੈ ਜੀ, ਆ ਰਹੀ ਹੈ।
ਹੂੰ
ਇਹ ਸਾਡਾ ਹੀ ਰੋਕਿਆ, ਸਰਕਾਰ ਦਾ ਰੋਕਿਆ ਹੈ ਜੀ ਰਸਤਾ।
ਹਾਂ ਹਾਂ।
ਅਸੀਂ ਤਾਂ ਖੁਲ੍ਹਾਉਂਦੇ ਹੀ ਰਸਤਾ। ਅਸੀਂ ਤਾਂ ਬੇਨਤੀ ਕਰਦੇ ਹਾਂ ਸਰਕਾਰ ਨੂੰ, ਖੋਲੋ ਬਾਰਡਰ। ਸਰਕਾਰ ਰੋਕਦੀ ਹੈ ਰਸਤਾ, ਇਹ ਕਿਸਾਨ ਨਹੀਂ ਰੋਕਦੇ। ਕਿਸਾਨ ਤਾਂ ਕੱਢਦੇ ਨੇ।
ਸਾਈਡਾਂ ਹਾਂ।
ਪੰਜਾਬ ਨੂੰ ਅੱਡ ਕਰਨਾ ਚਾਹੁੰਦੇ ਨੇ।